ਲੰਗਰ ਤਿਆਰ ਕਰਨ ਵਾਲੀ ਮਸ਼ੀਨ ਹੈ, ਜੋ ਪ੍ਰਸ਼ਾਦਾ ਤਿਆਰ ਕਰਨ ਵਾਲੀ ਮਸ਼ੀਨ ਹੈ, ਤੁਹਾਨੂੰ ਦਿਖਾ ਰਹੇ ਹਾਂ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਦੋਂ ਇਹ ਲੰਗਰ ਪ੍ਰਸ਼- ਤਿਆਰ ਕਰਨ ਵਾਲੀ ਮਸ਼ੀਨ ਪਾਕਿਸਤਾਨ ਵਿਖੇ ਨਹੀਂ ਸੀ, ਤਾਂ ਵੱਡੀ ਗਿਣਤੀ ਵਿੱਚ ਸੇਵਾਦਾਰਾਂ ਵੱਲੋਂ ਲੰਗਰ ਦੀ ਸੇਵਾ ਨਿਭਾਈ ਜਾਂਦੀ ਸੀ, ਪਰ ਹੁਣ ਕੰਮ ਸੌਖਾ ਵੀ ਹੋ ਗਿਆ। ਉਧਰ ਆਟਾ ਪਾ ਕੇ ਆਹ ਰੋਟੀਆਂ ਪੂਰੀਆਂ ਸਹੀ ਵੇਲ ਕੇ ਮਸ਼ੀਨ ਤੇ ਜਾ ਰਹੀਆਂ ਨੇ। ਤੁਹਾਨੂੰ ਸਾਰੀ ਸਾਰੀ ਵੀਡੀਓ ਦਿਖਾ ਰਹੇ ਆ ਕਿ ਕਿਸ ਤਰ੍ਹਾਂ ਰੋਟੀ ਤਿਆਰ ਹੁੰਦੀ ਹੈ। ਬਿਲਕੁਲ ਰੜੀਆਂ ਚੜਾਈਆਂ ਰੋਟੀਆਂ ਫੁੱਲ ਕੇ ਰੋਟੀ ਇਧਰ ਟੋਕਰੇ ਦੇ ਵਿੱਚ ਆ ਜਾਂਦੀ ਹੈ। ਬਹੁਤ ਸੁੱਖ ਸਹੂਲਤ ਹੋ ਚੁੱਕੀ ਹੈ। ਇਹ ਸਾਰੀ ਮਸ਼ੀਨ ਦਾ ਤੁਹਾਨੂੰ ਅਸੀਂ ਵਿਊ ਦਿਖਾ ਰਹੇ ਆ। ਬਹੁਤ ਵੱਡੀ ਮਸ਼ੀਨ ਹੈ, ਮੇਰੇ ਹਿਸਾਬ ਦੇ ਨਾਲ ਸੱਤਰ ਅੱਸੀ ਫੁੱਟ ਦੇ ਕ- ਕਰੀਬ ਇਸ ਦੀ ਲੰਬਾਈ ਹੋਵੇਗੀ। ਵਾਹਿਗੁਰੂ, ਧੰਨ ਬਾਬਾ ਪੰਜਾਬ ਸਿੰਘ ਜੀ, ਸੇਵਾਦਾਰਾਂ ਤੇ ਅਤੇ ਦਸਵੀਂ ਦੇ ਦਿਹਾੜੇ ਤੇ ਆਈ ਹੋਈ ਸੰਗਤ ਤੇ ਮਿਹਰ ਭਰਿਆ ਹੱਥ ਰੱਖਣ। ਕੀ ਬਾਤ ਹੈ ਯਾਰ।